ਮੈਂ ਕਹਿੰਦੀ ਸਭ ਨੇ ਜ਼ਰੂਰ ਸੁਣਿਆ ਹੋਊਗਾ ਇਹ ਗਾਣਾ। ਮੇਰੇ ਨਾਲ ਗਾਉਣਾ ਹੈ। ਜਦੋਂ ਮੈਂ ਮਾਈਕ ਤੁਹਾਡੇ ਵੱਲ ਕਰੂੰਗੀ, ਮੇਰੇ ਨਾਲ ਗਾਉਣਾ ਹੈ। ਹਾਂਜੀ, ਕਿਹਨੇ ਸੁਣਿਆ ਹੈ? ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਮੈਂ ਕਹਿੰਦੀ ਨਜ਼ਾਰਾ ਆ ਗਿਆ। ਮੇਰੇ ਨਾਲ ਗਾਉਣਾ ਹੈ। ਬੇਬੇ ਫਿਰਦੀ ਏ ਕਾਲਜੋਂ ਹਟਾਉਣ ਨੂੰ, ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ ਤੇ ਚਿੱਤ ਵੀ ਨਿਰਾਸ਼ ਹੋ ਗਿਆ। ਹਾਂਜੀ, ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਬੇਬੀ। ਹਾਂਜੀ, ਤੁਸੀਂ ਕਹਿਣਾ ਚੰਨੇ ਨੇ ਕਿਹੜਾ ਫੱਟੇ ਚੱਕ ਤੇ। ਹਾਂਜੀ, ਚੰਨਾ ਕਿਹੜਾ ਡੀਸੀ ਲੱਗ ਗਿਆ। ਮੇਰੇ ਨਾਲ ਕਹਿਣਾ, ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਉਹੀ ਗੱਲ ਕਰਤੀ ਨਾ, ਚੰਨਾ ਕਿਹੜਾ ਪਾਸ ਹੋ ਗਿਆ ਕਹੀ ਜਾਂਦੇ ਆ। ਤੁਸੀਂ ਕਹਿਣਾ ਚੰਨੇ ਨੇ ਕਿਹੜਾ ਫੱਟੇ ਚੱਕ ਤੇ। ਨਾਲ ਗਾਉਣਾ ਤੁਸੀਂ ਮੇਰੇ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਇਹਨੂੰ ਕਹਿੰਦੇ ਹੁਣ ਸਮਝਦਾਰ, ਹੁਣ ਗੱਲ ਸਮਝ ਆਈ ਇਹਨਾਂ ਨੂੰ ਮੇਰੀ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਅੱਧੇ ਕਹਿੰਦੇ ਪਾਸ ਹੋ ਗਿਆ, ਅੱਧੇ ਕਹਿੰਦੇ ਫੱਟੇ ਚੱਕ ਤੇ। ਹੁਣ ਤੁਸੀਂ ਕਹਿਣਾ ਹੈ, ਚੰਨਾ ਕਿਹੜਾ ਡੀਸੀ ਲੱਗ ਗਿਆ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ।